ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਕਲਗੀਧਰ ਜੀ ਤੋਂ ਅੰਮ੍ਰਿਤ ਛਕਣਾ। ਸ੍ਰੀ ਅਨੰਦਪੁਰ ਸਾਹਿਬ ਵਿਖੇ ਦਸ਼ਮੇਸ਼ ਪਿਤਾ ਜੀ ਤੋਂ 30 ਮਾਰਚ 1699 ਦੀ ਵਿਸਾਖੀ ਨੂੰ ਭਾਈ ਮਨੀ ਸਿੰਘ ਅਤੇ ਆਪ ਜੀ ਦੀ ਸੁਪਤਨੀ ਬੀਬੀ ਸੀਤੋ ਬਾਈ ਬਸੰਤ ਕੌਰ ਜੀ ਨੇ ਵੀ ਪਰਿਵਾਰ ਸਹਿਤ 30 ਮਾਰਚ 1699 ਈਸਵੀ ਵਿਸਾਖੀ ਦੇ ਦਿਹਾੜੇ ਖੰਡੇ ਬਾਟੇ ਦੀ ਪੌਲ ਛਕੀ। ਨਿਜ ਘਰ ਤੇ ਗੁਰ ਅੰਮ੍ਰਿਤ ਦੀਜੋ, ਮਨੀਏ ਥੀ ਸਿੰਘ ਮਨੀਆ ਕੀਜੋ। ਤੇ ਭਾਈ ਸਾਹਿਬ ਮਨੀਏ ਤੋਂ ਮਨੀ ਸਿੰਘ ਸਜ ਗਏ। ਭਾਈ ਸੇਵਾ ਸਿੰਘ ਸ਼ਹੀਦ ਬਿਲਾਸ ਦਾ ਕਰਤਾ ਇਸ ਪਰਥਾਈ ਲਿਖਦਾ ਹੈ। ਪੌਲ ਦੀਜੋ ਕਹਿ ਥੀ ਦਸਮੇਸ਼ ਜੂ ਮਨਾਈ ਥੀ ਸਿੰਘ ਮਨੀ ਬਨਾਜੋ। ਪਾਂਚ ਪਿਆਏ ਚੂਲੀ ਮਨੀ ਸਿੰਘ ਕੋ ਪਾਂਚ ਵਾਰੀ ਗੁਰ ਫਤਿਹ ਬੁਲਾਇਓ। ਪਾਂਚ ਚੂਲੀ ਮੱਧ ਆਖਨ ਡਾਰ ਕੇ, ਪਾਂਚ ਚੂਲੀ ਵਿੱਚ ਕੇਸਨ ਪਾਇਓ। ਸੇਵਾ ਹਰੀ ਨੀਲਨ ਬਰ ਸ੍ਰੀ ਗੁਰੂ ਤਨ ਮਨੀ ਜੂ ਕੇ ਸਜਾਇਓ। ਖਾਲਸਾ ਸਾਜਣ ਸਮੇਂ ਜਿਵੇਂ ਨੀਲੇ ਬਸਤਰ ਪੰਜਾਂ ਪਿਆਰਿਆਂ ਨੂੰ ਪਹਿਨਾਏ ਤੇ ਆਪ ਜੀ ਨੇ ਵੀ ਨੀਲੇ ਬਸਤਰ ਪਹਿਨੇ ਸਨ, ਤੇ ਜਿਸ ਸਮੇਂ ਭਾਈ ਮਨੀ ਸਿੰਘ ਜੀ ਨੂੰ ਦਸਵੇਂ ਪਾਤਸ਼ਾਹ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ੀ, ਉਸੇ ਸਮੇਂ ਭਾਈ ਮਨੀ ਸਿੰਘ ਜੀ ਨੇ ਵੀ ਨੀਲੇ ਬਸਤਰ ਪਹਿਨੇ ਹੋਏ ਸਨ। ਇਹ ਨੀਲਾ ਬਾਣਾ ਅਕਾਲ ਪੁਰਖ ਦੇ ਹੁਕਮ ਵਿੱਚ ਦਸ਼ਮੇਸ਼ ਗੁਰੂ ਜੀ ਦੀ ਆਗਿਆ ਵਿੱਚ ਆਦਿ ਤੋਂ ਹੀ ਸਜਾਇਆ ਗਿਆ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਦਸਵੇਂ ਪਾਤਸ਼ਾਹ ਜੀ ਖਾਲਸੇ ਦੀ ਅਪਾਰ ਮਹਿਮਾ ਉਚਾਰਦੇ ਹੋਏ ਬਖਸ਼ਿਸ਼ ਕਰ ਰਹੇ ਹਨ। ਖਾਲਸਾ ਸਤਿਗੁਰੂ ਜੀ ਦਾ ਮੁਖ ਹੈ ਅਤੇ ਸਾਰੇ ਸਾਡੇ ਸਰੀਰ ਦੇ ਅੰਗਾਂ ਸਮਾਨ ਹੈ। ਖਾਲਸਾ ਗੁਰੂ ਦਾ ਨਿੱਜ ਰੂਪ ਹੈ। ਖਾਲਸਾ ਜੀ ਵਿੱਚ ਸਤਿਗੁਰੂ ਜੀ ਆਪ ਨਿਵਾਸ ਰੱਖਦੇ ਹਨ। ਭਾਈ ਮਨੀ ਸਿੰਘ ਜੀ ਨੂੰ ਦਸ਼ਮੇਸ਼ ਪਿਤਾ ਜੀ ਨੇ ਅਪਾਰ ਬਖਸ਼ਿਸ਼ਾਂ ਕੀਤੀਆਂ। ਆਪ ਜੀ ਨੂੰ ਕਲਗੀਧਰ ਜੀ ਦਾ ਦੀਵਾਨ ਹੋਣ ਦੀ ਉਪਾਧੀ ਬਖਸ਼ੀ। ਆਪ ਆਪਣੀ ਸ਼ਸਤਰ ਕੁਸ਼ਲਤਾ ਕਰਕੇ ਸਮਕਾਲੀਆਂ ਵਿੱਚ ਇੱਕ ਪ੍ਰਮੁੱਖ ਯੋਧੇ ਮੰਨੇ ਜਾਂਦੇ ਸਨ। ਸਤਿਗੁਰੂ ਜੀ ਦਾ ਦੀਵਾਨ ਹੋਣ ਦੀ ਹੈਸੀਅਤ ਵਿੱਚ ਅਨੇਕ ਮਾਲੀ, ਸਿਆਸੀ ਅਤੇ ਪ੍ਰਬੰਧਕੀ ਮਾਮਲਿਆਂ ਵੱਲ ਵੀ ਆਪ ਜੀ ਨੂੰ ਪੂਰਾ ਧਿਆਨ ਦੇਣਾ ਪੈਂਦਾ ਸੀ।
ਕਲਗੀਧਰ ਪਿਤਾ ਜੀ ਦੀ ਬਖਸ਼ਿਸ਼। ਸਿੱਖ ਕੌਮ ਦੇ ਉੱਘੇ ਖੋਜੀ ਵਿਦਵਾਨ ਜਥੇਦਾਰ ਮਹਿੰਦਰ ਸਿੰਘ ਖਹਿਰਾ ਯੂਕੇ, ਜਿਨ੍ਹਾਂ ਦੇ ਖੋਜ ਭਰੇ ਧਾਰਮਿਕ ਇਤਿਹਾਸਕ ਲੇਖ ਪੰਜਾਬ ਟਾਈਮਜ਼ ਤੇ ਹੋਰ ਬਹੁਤ ਸਾਰੇ ਪੰਜਾਬੀ ਮੈਗਜ਼ੀਨ ਤੇ ਅਖਬਾਰਾਂ ਵਿੱਚ ਛਪਦੇ ਰਹਿੰਦੇ ਹਨ, ਬਹੁਤ ਹੀ ਮਿਲਾਪੜੇ ਸਿੰਘ ਹਨ। ਲਿਖਦੇ ਹਨ ਕਿ ਦਸ਼ਮੇਸ਼ ਪਿਤਾ ਸਰਬੰਸਦਾਨੀ ਨੇ ਊਚ ਨੀਚ ਅਤੇ ਜਾਤ ਪਾਤ ਦਾ ਭਿੰਨ ਭੇਦ ਦੂਰ ਕਰਕੇ ਖਾਲਸਾ ਪੰਥ ਦੀ ਸਾਜਨਾ ਕਰਕੇ ਹਿੰਦੁਸਤਾਨ ਵਿੱਚ ਇੱਕ ਨਵਾਂ ਅਦੁੱਤੀ ਇਨਕਲਾਬ ਲਿਆ ਕੇ ਸਿੱਖ ਧਰਮ ਨੂੰ ਉਜਾਗਰ ਕਰਦਿਆਂ ਸਿੱਖ ਕੌਮ ਨੂੰ ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ ਦਾ ਸਿਧਾਂਤ ਵਿਧਾਨ ਕੀਤਾ ਤੇ ਫਿਰ ਅੰਮ੍ਰਿਤ ਛਕਾ ਕੇ ਕਿਲ੍ਹੇ ਬਣਾਉਣ ਲੱਗ ਪਏ। ਵਿਦਵਾਨਾਂ ਦੀਆਂ ਲਿਖਤਾਂ ਅਨੁਸਾਰ ਅੰਮ੍ਰਿਤ ਛਕਣ ਤੋਂ ਪਹਿਲਾਂ ਪੰਜ ਪਿਆਰਿਆਂ ਦੀ ਇਹ ਹਾਲਤ ਸੀ: ਕਾਮ ਹਮਾਰਾ ਤੋਲਣ ਤੱਕੜੀ, ਲੰਮੀ ਕਦਰ ਕਦੇ ਨਾ ਪਕੜੀ। ਚਿੜੀ ਉੱਡ ਉੱਡ ਕੇ ਮਰ ਜਾਏ, ਤੁਰਕਨ ਸੇ ਕੈਸੇ ਲੜ ਪਾਏ। ਪਰ ਜਦੋਂ ਭਾਈ ਦਇਆ ਸਿੰਘ ਜੀ ਨੇ ਕਲਗੀਧਰ ਜੀ ਤੋਂ ਅੰਮ੍ਰਿਤ ਛਕਿਆ, ਫਿਰ ਧਰ ਲੂੰਗਾ ਏਕ ਏਕ ਕੋ ਸ਼ਮਸ਼ੀਰ ਕੇ ਆਗੇ, ਰੱਖ ਦੂੰਗਾ ਸੀਨਾ ਔਰ ਜਿਗਰ ਚੀਰ ਚੀਰ ਕੇ ਆਗੇ। ਦੁਨੀਆ ਤੋਂ ਝੁਕਤੀ ਹੈ ਤਕਦੀਰ ਕੇ ਆਗੇ, ਅਬ ਤਕਦੀਰ ਭੀ ਝੁਕੇਗੀ ਮੇਰੇ ਤੀਰ ਕੇ ਆਗੇ। ਪ੍ਰਗਟ ਕੀਆ ਖਾਲਸਾ ਤਿਨ ਕੋ ਦਿੱਤਾ ਰਾਜ, ਵਾਹਿਗੁਰੂ ਗੋਬਿੰਦ ਸਿੰਘ ਵੱਡਾ ਗਰੀਬ ਨਵਾਜ। ਔਰੰਗਜ਼ੇਬ ਦਾ ਜਾਸੂਸ ਅਬਉੱਲਾ ਤੁਰਾਨੀ, ਜੋ ਕਿ ਇੱਕ ਪੰਡਤ ਦਾ ਰੂਪ ਧਾਰ ਕੇ ਰੋਜ਼ਾਨਾ ਹੀ ਕੇਸਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ 'ਤੇ ਜਾਸੂਸੀ ਕਰਦਾ ਸੀ ਤੇ ਦਸ਼ਮੇਸ਼ ਪਿਤਾ ਜੀ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤ ਛਕ ਕੇ ਅਜਮੇਰ ਸਿੰਘ ਨਾਮ ਰੱਖਿਆ ਅਤੇ ਚਮਕੌਰ ਸਾਹਿਬ ਦੀ ਜੰਗ ਵਿੱਚ 22 ਦਸੰਬਰ 1704 ਈਸਵੀ ਨੂੰ ਸ਼ਹੀਦ ਹੋ ਗਿਆ। ਉਹ ਲਿਖਦਾ ਹੈ ਕਿ ਉਸ ਸਮੇਂ ਕਲਗੀਧਰ ਜੀ ਦੇ ਮਹਿਲਾਂ ਅਤੇ ਤਿੰਨ ਸਾਹਿਬਜ਼ਾਦਿਆਂ ਦੇ 30-35 ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਮਾਮਾ ਗੁਜਰੀ ਜੀ, ਮਾਂ ਮਾਤਾ ਗੁਜਰੀ ਜੀ, ਮਾਤਾ ਜੀਤੋ ਜੀ, ਮਾਤਾ ਸੁੰਦਰ ਕੌਰ ਜੀ ਅਤੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਨੇ ਕਲਗੀਧਰ ਦਸ਼ਮੇਸ਼ ਪਿਤਾ ਜੀ ਤੋਂ 1699 ਦੀ ਵਿਸਾਖੀ ਨੂੰ ਅੰਮ੍ਰਿਤਪਾਨ ਕੀਤਾ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਆਯੂ ਉਸ ਸਮੇਂ 35 ਕੁ ਦਿਨਾਂ ਦੀ ਸੀ। ਆਪ ਜੀ ਦਾ ਜਨਮ ਮਾਤਾ ਜੀਤ ਕੌਰ ਜੀ ਦੀ ਕੁੱਖੋਂ 25 ਫਰਵਰੀ 1699 ਈਸਵੀ ਬੁੱਧਵਾਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਸ੍ਰੀ ਅਨੰਦਪੁਰ ਸਾਹਿਬ ਵਿਖੇ ਕਥਾ ਦਾ ਪ੍ਰਵਾਹ ਚਲਾਇਆ। ਦਸ਼ਮੇਸ਼ ਪਿਤਾ ਜੀ ਨੇ ਗੁਰਗੱਦੀ 'ਤੇ ਬੈਠਦਿਆਂ ਹੀ ਸਿੱਖ ਸੰਗਤਾਂ ਨੂੰ ਹੁਕਮਨਾਮੇ ਭੇਜ ਦਿੱਤੇ ਕਿ ਉਹ ਕਾਰ ਭੇਟਾ ਵਜੋਂ ਘੋੜੇ ਆਦਿਕ ਭੇਟਾ ਲਿਆਉਣ। ਕਲਗੀਧਰ ਜੀ ਨੇ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦਿਆਂ ਸੂਰਬੀਰ ਯੋਧਿਆਂ ਦੀ ਭਰਤੀ ਕਰਕੇ ਫੌਜ ਤਿਆਰ ਕਰਨੀ ਆਰੰਭ ਕਰ ਦਿੱਤੀ। ਨਾਲ ਹੀ ਸਤਿਗੁਰੂ ਜੀ ਨੇ ਦੂਰ ਨੇੜੇ ਦੇ ਉੱਚ ਕੋਟੀ ਦੇ ਕਵੀ ਵੀ ਬੁਲਾਏ। ਇਤਿਹਾਸਕਾਰਾਂ ਦੇ ਕਥਨ ਅਨੁਸਾਰ ਆਪ ਜੀ ਪਾਸ ਸ੍ਰੀ ਪਾਉਂਟਾ ਸਾਹਿਬ ਅਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਰਹਿੰਦਿਆਂ ਉੱਚ ਕੋਟੀ ਦੇ 52 ਕਵੀ ਸਨ। ਆਪ ਜੀ ਵੀ ਸਤਿਗੁਰੂ ਉੱਚ ਕੋਟੀ ਦੇ ਮਹਾਨ ਕਵੀ ਅਤੇ ਕਵੀਆਂ ਦੇ ਕਦਰਦਾਨ ਸਨ। ਸਿੱਖ ਕੌਮ ਦੇ ਪ੍ਰਸਿੱਧ ਸਿੱਖ ਵਿਦਵਾਨ ਅਤੇ ਉੱਘੇ ਲੇਖਕਕਾਰ ਸਰਦਾਰ ਭਗਵਾਨ ਸਿੰਘ ਜੌਹਲ ਦੀ ਲਿਖਤ ਪਾਵਨ ਧਰਤੀ ਪਾਉਂਟਾ ਸਾਹਿਬ ਅਨੁਸਾਰ ਉਹ ਲਿਖਦੇ ਹਨ ਕਿ ਸ੍ਰੀ ਪਾਉਂਟਾ ਸਾਹਿਬ ਜੀ ਦੀ ਪਵਿੱਤਰ ਧਰਤੀ ਨੂੰ ਦਸ਼ਮੇਸ਼ ਪਿਤਾ ਜੀ ਨੇ ਵੱਖ-ਵੱਖ ਭਾਸ਼ਾਵਾਂ ਦੇ 52 ਉੱਚ ਕੋਟੀ ਦੇ ਕਵੀਆਂ ਨੂੰ ਨਾਲ ਲੈ ਕੇ ਅਦਬੀ ਮਹਿਫਲਾਂ ਨਾਲ ਸ਼ਿੰਗਾਰਿਆ। ਇਸ ਪਾਵਨ ਸਥਾਨ 'ਤੇ ਚੰਦਨ ਕਵੀ ਦੀ ਕਵਿਤਾ ਤੋਂ ਪ੍ਰਸੰਨ ਹੋ ਕੇ ਸਤਿਗੁਰੂ ਜੀ ਨੇ ਉਸ ਨੂੰ 65,000 ਸੋਨੇ ਦੀਆਂ ਮੋਹਰਾਂ ਨਾਲ ਨਿਵਾਜਿਆ। ਇਸੇ ਮਹਾਨ ਸਮੇਂ ਅੰਦਰ ਭਾਈ ਮਨੀ ਸਿੰਘ ਦਸ਼ਮੇਸ਼ ਪਿਤਾ ਜੀ ਨਾਲ ਰਹਿ ਕੇ ਮਾਰਗਦਰਸ਼ਨ ਕਰਦੇ ਰਹੇ। ਸ੍ਰੀ ਅਨੰਦਪੁਰ ਜੀ ਪਹੁੰਚ ਕੇ ਬਹੁਤ ਹੀ ਛੋਟੀ ਉਮਰ ਵਿੱਚ ਆਪ ਜੀ ਨੇ ਵਿਦਵਤਾ, ਦ੍ਰਿੜਤਾ, ਸਿਦਕ, ਦਿਲੀ ਅਗਵਾਈ, ਕੁਰਬਾਨੀ, ਨਿਮਰਤਾ, ਸਹਿਣਸ਼ੀਲਤਾ ਆਦਿ ਸਭ ਦੇਵੀ ਗੁਣ ਸਹਿਜੇ ਹੀ ਗ੍ਰਹਿਣ ਕਰ ਲਏ। ਗੋਪਾਲ ਨਗਰ ਜਲੰਧਰ ਉਦਾਸੀਨ ਡੇਰੇ ਦੇ ਸੱਚਖੰਡ ਵਾਸੀ ਮਰਯਾਦਾ ਪੁਰਸ਼ੋਤਮ ਮਹਾਨ ਵਿਦਵਾਨ ਸੁਆਮੀ ਈਸ਼ਵਰ ਦਾਸ ਜੀ ਤੋਂ ਕਥਾ ਕਰਦਿਆਂ ਕਈ ਵੇਰ ਸੁਣਿਆ ਕਿ ਜਿਸ ਸਮੇਂ ਕਲਗੀਧਰ ਪਿਤਾ ਜੀ ਨੇ ਛੋਟੀ ਉਮਰੇ ਸ੍ਰੀ ਪਟਨਾ ਸਾਹਿਬ ਜੀ ਤੋਂ ਪਰਿਵਾਰ ਸਹਿਤ ਪਹਿਲੀ ਵਾਰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ 'ਤੇ ਆਪਣੇ ਚਰਨ ਟਿਕਾਏ ਤਾਂ ਉਹਨਾਂ 'ਤੇ ਉਸ ਸਮੇਂ ਅਪਾਰ ਬਖਸ਼ਿਸ਼ ਹੋ ਗਈਆਂ ਸਨ। ਇਹ ਧਰਤੀ ਹੀ ਭਾਗਾਂ ਭਰੀ ਸੁਹਾਵਣੀ ਸੀ। ਕਲਗੀਧਰ ਪਿਤਾ ਜੀ ਨੇ ਜੋ ਵੀ ਸੇਵਾਵਾਂ ਭਾਈ ਮਨੀ ਸਿੰਘ ਜੀ ਨੂੰ ਬਖਸ਼ਿਸ਼ ਕੀਤੀਆਂ ਸਨ, ਉਹਨਾਂ ਵਿੱਚੋਂ ਫਿਰ ਵੀ ਸਿੱਖ ਸੰਗਤਾਂ ਲਈ ਸਮਾਂ ਕੱਢ ਕੇ ਗੁਰਬਾਣੀ ਪੜ੍ਹਾਉਣੀ, ਕਥਾ ਰਾਹੀਂ ਸੰਗਤਾਂ ਨੂੰ ਗੁਰੂ ਉਪਦੇਸ਼ਾਂ ਨਾਲ ਜੋੜਨਾ ਆਪ ਜੀ ਦੀਆਂ ਨਿੱਤ ਦੀਆਂ ਸੇਵਾਵਾਂ ਸਨ। ਸ੍ਰੀ ਅਨੰਦਪੁਰ ਸਾਹਿਬ ਵਿਖੇ ਆਪ ਸਵੇਰੇ ਸ਼ਾਮ ਕਥਾ ਕਰਦੇ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਅਤੇ ਅਰਥਾਂ ਦੇ ਆਪ ਚੰਗੇ ਸੂਝਵਾਨ ਗਿਆਨੀ ਬਣ ਗਏ ਤੇ ਸੰਗਤ ਨੂੰ ਕਥਾ ਸੁਣਾਉਂਦੇ ਸਨ। ਭਾਈ ਸੇਵਾ ਸਿੰਘ ਜੀ ਦੇ ਕਥਨ ਅਨੁਸਾਰ ਕਥਾ ਰੋਜ਼ ਗੁਰੂ ਗ੍ਰੰਥ ਕੀ ਸੰਗਤ ਭਾਈ ਸੁਨਾਏ। ਅਨੰਦਪੁਰੇ ਇਮ ਸਮਾਂ ਕੁਛ ਬੀਤ ਗਿਓ ਥੀ ਆਏ। ਸ੍ਰੀ ਅਨੰਦਪੁਰ ਸਾਹਿਬ ਜੀ ਦੀਆਂ ਲੜਾਈਆਂ 'ਚ ਮਹਾਨ ਯੋਗਦਾਨ। ਦਸ਼ਮੇਸ਼ ਪਿਤਾ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤਖਤ ਸ੍ਰੀ ਕੇਸਗੜ੍ਹ ਵਿਖੇ 30 ਮਾਰਚ 1699 ਦੀ ਵਿਸਾਖੀ ਦਿਨ ਬੁੱਧਵਾਰ ਨੂੰ ਖਾਲਸੇ ਦੀ ਸਿਰਜਣਾ ਕਰਕੇ ਆਪੇ ਗੁਰਚੇਲੇ ਦੀ ਇਨਕਲਾਬੀ ਨੀਂਹ ਰੱਖੀ। ਰਣਜੀਤ ਨਗਾਰੇ ਦੀ ਚੋਟ ਦੀ ਆਵਾਜ਼ ਨਾਲ ਪਹਾੜੀ ਰਾਜੇ ਭੈਭੀਤ ਹੋ ਗਏ। ਇਹਨਾਂ ਪਹਾੜੀ ਰਾਜਿਆਂ ਅਤੇ ਮੁਗਲ ਸਰਕਾਰ ਨੇ ਉੱਭਰ ਰਹੀ ਸਿੱਖ ਸ਼ਕਤੀ ਨੂੰ ਦਬਾਉਣ ਲਈ ਸਿਰ ਤੋੜ ਯਤਨ ਕੀਤੇ। ਦਸ਼ਮੇਸ਼ ਜੀ ਨਾਲ ਸ੍ਰੀ ਅਨੰਦਪੁਰ ਸਾਹਿਬ ਨੂੰ ਖਾਲੀ ਕਰਨ ਤੱਕ ਲਗਭਗ 9-10 ਲੜਾਈਆਂ ਹੋਈਆਂ। ਇਹਨਾਂ ਜੰਗਾਂ ਯੁੱਧਾਂ ਵਿੱਚ ਭਾਈ ਮਨੀ ਸਿੰਘ ਜੀ ਨੇ ਸਤਿਗੁਰੂ ਜੀ ਦੀ ਬਖਸ਼ਿਸ਼ ਨਾਲ ਵੱਡੀ ਤੋਂ ਵੱਡੀ ਕੁਰਬਾਨੀ ਕਰਕੇ ਪੂਰਾ ਪੂਰਾ ਸਾਥ ਦਿੱਤਾ। ਆਪ ਜੀ ਦੇ ਭਰਾਵਾਂ ਤੇ ਸੁਪੁੱਤਰਾਂ ਨੇ ਬੜੇ ਤੋਂ ਬੜੇ ਮੁਕਾਬਲੇ ਕਰਕੇ ਸੂਰਮਗਤੀ ਦਿਖਾਈ। ਸ੍ਰੀ ਅਨੰਦਪੁਰ ਸਾਹਿਬ ਜੀ ਦੀਆਂ ਸਮੂਹ ਲੜਾਈਆਂ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਜਿੱਤ ਹੋਈ। ਇਤਿਹਾਸਕਾਰਾਂ ਦੇ ਕਥਨ ਅਨੁਸਾਰ ਭਾਈ ਮਨੀ ਸਿੰਘ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਸੇਵਾ ਕਰਦਿਆਂ ਆਪ ਜੀ ਸ੍ਰੀ ਦਰਬਾਰ ਸਾਹਿਬ ਜੀ ਦੀ ਪਿੱਛੇ ਗੁਰੂ ਕੇ ਲੰਗਰ ਨੂੰ ਸੇਵਾ ਸੰਭਾਲ ਲਈ ਛੱਡ ਕੇ ਸ੍ਰੀ ਅਨੰਦਪੁਰ ਸਾਹਿਬ ਦੀਆਂ ਲੜਾਈਆਂ ਵਿੱਚ ਵੀ ਸਮੇਂ-ਸਮੇਂ ਹਿੱਸਾ ਲੈਂਦੇ ਰਹੇ। ਦਸ਼ਮੇਸ਼ ਜੀ ਵੱਲੋਂ ਹੁਕਮਨਾਮਾ।
ਦਸ਼ਮੇਸ਼ ਗੁਰੂ ਜੀ ਵੱਲੋਂ 1699 ਮਾਰਚ ਦੀ 30 ਵਿਸਾਖੀ ਵਾਲੇ ਦਿਨ ਖਾਲਸਾ ਸਾਜਨ ਉਪਰੰਤ ਭਾਈ ਮਨੀ ਸਿੰਘ ਜੀ ਪੰਜ ਸਿੰਘਾਂ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਗਏ। ਇੱਥੇ ਵਰਣਨਯੋਗ ਹੈ ਕਿ ਭਾਈ ਮਨੀ ਸਿੰਘ ਜੀ ਸ੍ਰੀ ਹਰਿਮੰਦਰ ਸਾਹਿਬ ਜੀ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸੇਵਾਦਾਰ ਹੋਣ ਦੇ ਨਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਵਿੱਚ ਪਹਾੜੀ ਰਾਜਿਆਂ ਅਤੇ ਮੁਗਲ ਹਕੂਮਤਾਂ ਨਾਲ ਕੀਤੀਆਂ ਗਈਆਂ ਲੜਾਈਆਂ ਵਿੱਚ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਹਿੱਸਾ ਲੈਂਦੇ ਰਹੇ। ਪਿੱਛੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਲਈ ਪੰਜਾਂ ਪਿਆਰਿਆਂ ਦੀ ਸੇਵਾ ਲਗਾ ਦਿੰਦੇ ਸਨ। ਸ਼ਹੀਦ ਬਿਲਾਸ ਅਤੇ ਸਿੰਘ ਸਾਗਰ ਅਧਿਆਇ 11 ਅਤੇ ਵੀਰ ਸਿੰਘ ਬਲ ਦੇ ਕਥਨ ਅਨੁਸਾਰ ਜਿਸ ਸਮੇਂ ਮੁਗਲ ਹਕੂਮਤ ਅਤੇ ਪਹਾੜੀ ਰਾਜਿਆਂ ਨੇ ਮਸਤ ਹਾਥੀ ਨੂੰ ਸ਼ਰਾਬ ਪਿਲਾ ਕੇ ਕਿਲ੍ਹੇ ਦੇ ਦਰਵਾਜ਼ੇ ਤੋੜਨ ਲਈ ਭੇਜਿਆ ਸੀ, ਤਾਂ ਉਸ ਸਮੇਂ ਭਾਈ ਮਨੀ ਸਿੰਘ ਵੀ ਲੜਾਈ ਵਿੱਚ ਮੌਜੂਦ ਸਨ। ਸਿੰਘ ਸਾਗਰ ਦੇ ਕਰਤਾ ਵੀਰ ਸਿੰਘ ਬਲ ਭਰਵੀਂ ਉਗਰਾਹੀ ਦਿੰਦੇ ਸਨ। ਲੋਹ ਗੰਢੇ ਵਰ ਬੀਰ ਮਨੀ ਸਿੰਘ ਸਦਜ ਏ ਭੱਟ ਤੀਰ ਮਲਾਇਓ। ਢਾਲ ਕਿਰਪਾਨ ਬੰਦੂਕ ਕਮਾਨ ਦੀਏ ਸਭ ਅਯੁੱਧ ਮਾਨ ਵਡਾਇਓ। ਇਸ ਕਰਕੇ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਤੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਆਉਂਦੇ ਜਾਂਦੇ ਰਹਿੰਦੇ ਸਨ ਕਿ ਹਰਿਮੰਦਰ ਸਾਹਿਬ ਜੀ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਕੀਤੀ ਜਾ ਰਹੀ ਸੇਵਾ ਨੂੰ ਸਿੱਖ ਸੰਗਤਾਂ ਤੋਂ ਸੁਣ ਕੇ ਦਸ਼ਮੇਸ਼ ਗੁਰੂ ਜੀ ਬਹੁਤ ਪ੍ਰਸੰਨ ਹੁੰਦੇ ਸਨ। ਇਨ੍ਹਾਂ ਮਹਾਨ ਸੇਵਾਵਾਂ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਜੀ ਨੇ 17 ਅਕਤੂਬਰ 2 ਅਕਤੂਬਰ 1703 ਈਸਵੀ, ਸੰਖੇਪ ਇਤਿਹਾਸਕ ਸ੍ਰੀ ਦਮਦਮਾ ਟਕਸਾਲ ਦੀ ਲਿਖਤ ਅਨੁਸਾਰ 17 ਦੀ ਜਗ੍ਹਾ 2 ਅਕਤੂਬਰ ਲਿਖਿਆ ਹੈ, ਨੂੰ ਇੱਕ ਹੁਕਮਨਾਮਾ ਵੀ ਲਿਖ ਕੇ ਭਾਈ ਮਨੀ ਸਿੰਘ ਜੀ ਨੂੰ ਬਖਸ਼ਿਸ਼ ਕੀਤੀ। ਮਨੀ ਸਿੰਘ ਕੋ ਦੇ ਵਡਿਆਈ, ਹੁਕਮਨਾਮੇ ਕੋ ਮੱਧ ਲਿਖਾਈ। ਫਿਰ ਹੁਕਮਨਾਮਾ ਹੋਰ ਵਾਕਫੀਅਤ ਲੱਭਦਿਆਂ ਇਨ੍ਹਾਂ ਨੇ ਖ਼ਾਨਦਾਨ ਦੇ ਬੰਦਿਆਂ ਪਾਸੋਂ ਸੂਚੀ ਦੀ ਟਾਕੀ ਵਿੱਚ ਵਲੇਟਿਆ ਇੱਕ ਦਾਣਿਆਂ ਵਾਲੀ ਕੋਠੜੀ ਦੀ ਛੱਤ ਵਿੱਚ ਟੰਗਿਆ ਹੋਇਆ ਸੀ ਤੇ ਕਈ ਥਾਵਾਂ 'ਤੇ ਖਪਰੇ ਨੇ ਵੀ ਖਾਧਾ ਹੋਇਆ ਸੀ। ਉੱਪਰਲੇ ਸਿਰੇ 'ਤੇ ਸ਼ਿਕਸਤੇ ਵਿੱਚ ਸ੍ਰੀ ਦਸ਼ਮੇਸ਼ ਜੀ ਦੇ ਦਸਤਖਤ ਹਨ, ਜਿਸ ਵਿੱਚ ਭਾਈ ਸਾਹਿਬ ਜੀ ਦੇ ਪਰਿਵਾਰ ਨੂੰ ਗੁਰੂ ਘਰ ਦਾ ਕਿਰਪਾ ਪਾਤਰ ਦੱਸਿਆ ਗਿਆ। ਉਹ ਹੁਕਮਨਾਮੇ ਇਸ ਪ੍ਰਕਾਰ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਸਤਿਗੁਰੂ ਜੀ ਦੀ ਆਗਿਆ ਹੈ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੇ ਸਿੰਘ ਜੀ, ਭਾਈ ਨਿੱਕ ਸਿੰਘ ਜੀ, ਭਾਈ ਅਜਬ ਸਿੰਘ ਜੀ, ਭਾਈ ਅਜੈਬ ਸਿੰਘ ਜੀ, ਨੈਮ ਮਾਈ ਦਾਸ ਬੋਈ ਮਨੀ ਸਿੰਘ ਨੂੰ ਵਾਹਿਗੁਰੂ ਸ਼ਰਨ ਰੱਖੇਗਾ। ਤੁਸੀਂ ਮੇਰੇ ਪੁੱਤ ਫਰਜ਼ੰਦ ਖਾਨੇ ਜਾਂਦੇ ਹੋ, ਤੁਸਾਂ ਉੱਪਰ ਮੇਰੀ ਖੁਸ਼ੀ ਹੈ। ਸਭ ਵਰਤਾਰੇ ਕੋ ਤੁਸੀਂ ਮਹਿਰਮ ਹੋ। ਹੋਰ ਕੌਡੀ ਦਮੜੀ ਪੈਸਾ ਧੇਲਾ ਰੁਪਏ ਰੱਛਿਆ ਦਾ ਜੋ ਅਸਾਂ ਨੂੰ ਦੇਵੇਗਾ। ਇਹ ਮੇਰੇ ਫਰਜ਼ੰਦ ਹਨ। ਸਿੱਖਾਂ ਪੁੱਤਾਂ ਸੇਵਾ ਦਾ ਵੇਲਾ ਹੈ। ਜੋ ਲੋਚ ਕੇ ਸੇਵਾ ਕਰੇਗਾ, ਤੁਸਾਡੀ ਸੇਵਾ ਦਰਗਾਹ ਥਾਈਂ ਪਵੇਗੀ। ਤੁਸਾਂ ਉੱਪਰ ਵਾਹਿਗੁਰੂ ਰੱਖਿਆ ਕਰੇਗਾ। ਸੰਮਤ 1760, ਮਿਤੀ ਕੱਤਕ 2, 17 ਅਕਤੂਬਰ ਸੰਨ 1703 ਈਸਵੀ। ਭਾਈ ਮਨੀ ਸਿੰਘ in Historical Perspective Proceedings Punjab History Conference, 9 March 1968। ਸ਼ਹੀਦੀ ਜੀਵਨ ਲੇਖ ਸਰਦਾਰ ਗੁਰਬਖਸ਼ ਸਿੰਘ, ਸ਼ਮਸ਼ੇਰ ਸਿੰਘ ਝਬਾਲੀਆ, ਪੰਨਾ 352। ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਅੰਮ੍ਰਿਤਸਰ। ਡਾਕਟਰ ਰਾਏ ਜਸਵੀਰ ਸਿੰਘ ਜੀ ਦੀ ਲਿਖਤ ਅਨੁਸਾਰ ਭਾਈ ਮਨੀ ਸਿੰਘ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਹੁੰਦਿਆਂ ਜੰਗ ਯੁੱਧ ਵਿੱਚ ਵੀ ਬੜੇ ਸੂਰਬੀਰ ਸਨ। ਜਿਵੇਂ ਕਿ ਮਨੀ ਸਿੰਘ ਦਰਬਾਰ ਪੁਜਾਰੀ, ਸੂਰਬੀਰ ਥਾ ਬਜਾਸ ਅਵਤਾਰੀ। ਹਠੀ ਸਤੀ ਜਪ ਤਪ ਕੀ ਮੂਰਤ, ਸਤੋ ਗੁਣੀ ਗਿਆਨ ਗੁਣ ਪੂਰਤ। ਸੋ ਸਿੱਖਨ ਕੋ ਕਥਾ ਸੁਨਾਵੇ, ਬੈਠ ਦੀਵਾਨ ਬੀਚ ਸਿਵ ਪਾਵੇ। ਮਰਜਾਦਾ ਸਭ ਰਹਿਤ ਬਤਾਵੇ, ਸਾਖੀ ਨਿਕ ਸੁਨਾਏ ਰਜਾਵੇ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।